ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮੇਰੀ ਛਾਤੀ ਕਾਫੀ ਵੱਡੀ ਸੀ। ਜਿਹੜਾ ਵੀ ਮੈਨੂੰ ਦੇਖਦਾ, ਮੈਨੂੰ ਗੰਦੀ ਔਰਤ ਸਮਝਦਾ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਹਰ ਵੇਲੇ ਡਰਦੀ ਹੋਈ ਆਪਣੇ ਕਮਰੇ ਚੋਂ ਨਹੀਂ ਨਿਕਲਦੀ ਸੀ। ਮੇਰਾ ਕਿਤੇ ਵਿਆਹ ਨਹੀਂ ਹੁੰਦਾ ਸੀ। ਲੋਕ ਮੈਨੂੰ ਵਿਆਹੀ ਹੋਈ ਤੇ ਬੱਚਿਆਂ ਦੀ ਮਾਂ ਸਮਝਦੇ ਸੀ। ਇੱਕ ਦਿਨ ਇੱਕ ਮੁੰਡੇ ਨੇ ਮੈਨੂੰ ਪਸੰਦ ਕਰ ਲਿਆ, ਪਰ ਵਿਆਹ ਦੀ ਰਾਤ ਜਦੋਂ ਉਹਨੇ ਮੇਰੇ ਕੱਪੜੇ ਲਾਹੇ ਤਾਂ ਮੇਰੀ ਮੇਰਾ ਨਾਮ ਅਨੀਤਾ, ਮੈਂ ਜਵਾਨ ਹੋ ਗਈ ਸੀ। ਜਦੋਂ ਮੈਂ ਆਪਣੇ ਆਪ ਨੂੰ ਦੇਖਿਆ, ਮੇਰੀ ਛਾਤੀ ਬਹੁਤ ਵੱਡੀ ਸੀ। ਮੇਰੀ ਮਾਂ ਤੇ ਭੈਣਾਂ ਮੈਨੂੰ ਤਾਅਨੇ ਦਿੰਦੀਆਂ ਸੀ। ਮੈਨੂੰ ਇੱਕ ਵੱਡੀ ਚੁੰਨੀ ਦਿੱਤੀ ਜਾਂਦੀ ਸੀ। ਉਸ ਚੁੰਨੀ ਨੂੰ ਮੈਂ ਸੰਭਾਲ ਵੀ ਨਹੀਂ ਸਕਦੀ ਸੀ। ਅਕਸਰ ਹੀ ਇੱਧਰ-ਉੱਧਰ ਡਿੱਗ ਜਾਂਦੀ ਸੀ। ਜਦੋਂ ਵੀ ਇੱਦਾਂ ਹੁੰਦਾ ਤਾਂ ਮੇਰੀ ਮਾਂ ਮੈਨੂੰ ਕੁੱਟਦੀ ਸੀ। ਮੈਂ ਹੈਰਾਨ ਹੁੰਦੀ ਕਿ ਮੈਨੂੰ ਕਿਉਂ ਕੁੱਟਦੀ ਹੈ, ਮੈਂ ਇੱਦਾਂ ਦਾ ਕੀ ਕੀਤਾ। ਮੇਰੀਆਂ ਹੋਰ ਵੀ ਭੈਣਾਂ ਸੀ, ਉਹਨਾਂ ਤੋਂ ਮੈਂ ਛੋਟੀ ਸੀ। ਜਿੱਦਾਂ-ਜਿੱਦਾਂ ਮੈਂ ਵੱਡੀ ਹੁੰਦੀ ਸੀ, ਮੇਰੇ ਸਰੀਰ ਵਿੱਚ ਅਜੀਬ ਜਿਹੇ ਬਦਲਾਅ ਹੁੰਦੇ ਸੀ। ਮੈਂ ਬਾਕੀ ਕੁੜੀਆਂ ਨੂੰ ਇੱਦਾਂ ਨਹੀਂ ਦੇਖਿਆ ਸੀ। ਘੱਟੋ-ਘੱਟ ਮੇਰੀ ਉਮਰ ਦੀਆਂ ਕੁੜੀਆਂ ਤਾਂ ਇੱਦਾਂ ਦੀਆਂ ਨਹੀਂ ਲੱਗਦੀਆਂ ਸੀ। ਹੁਣ ਤਾਂ ਮੇਰੀ ਮਾਂ ਨੇ ਮੇਰੇ ਕੱਪੜਿਆਂ ਦੇ ਨਾਲ-ਨਾਲ ਚੁੰਨੀ ਦੀ ਥਾਂ ਚਾਦਰ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਮਾਂ ਨੂੰ ਇੱਕ ਦਿਨ ਮੈਂ ਕਿਹਾ ਕਿ ਮੈਨੂੰ ਗਰਮੀ ਲੱਗਦੀ ਹੈ। ਕਹਿਣ ਲੱਗੀ, ਗਰਮੀ ਗਈ ਖੂਹ 'ਚ, ਇਸ ਚਾਦਰ ਨਾਲ ਆਪਣੇ ਆਪ ਨੂੰ ਢੱਕ ਕੇ ਰੱਖ, ਨਹੀਂ ਤਾਂ ਕਿਸੇ ਦਿਨ ਤੇਰੇ ਪਿੱਛੇ ਕਰਕੇ ਘਰੇ ਮੁਸੀਬਤ ਆ ਜਾਊਗੀ। ਰਾਤ ਨੂੰ ਮੇਰੀਆਂ ਸਾਰੀਆਂ ਭੈਣਾਂ ਬਾਜ਼ਾਰ ਜਾਣ ਦਾ ਪਲਾਨ ਬਣਾਉਂਦੀਆਂ ਸੀ। ਮੈਂ ਕਿਹਾ ਮੈਂ ਵੀ ਜਾਊਂਗੀ। ਉਹਨਾਂ ਨੇ ਮੈਨੂੰ ਉਸੇ ਵੇਲੇ ਮਨ੍ਹਾ ਕਰ ਦਿੱਤਾ ਕਿ ਬਾਜ਼ਾਰ ਵਿੱਚ ਬਹੁਤ ਭੀੜ ਹੁੰਦੀ ਹੈ, ਹਰ ਪਾਸੇ ਅਵਾਰਾ ਮੁੰਡੇ ਘੁੰਮਦੇ ਆ। ਮੈਂ ਕਿਹਾ ਤਾਂ ਕੀ ਹੋਇਆ, ਭੀੜ ਵਿੱਚ ਤਾਂ ਮਜ਼ਾ ਆਉਂਦਾ ਹੈ। ਮੈਨੂੰ ਵੀ ਆਪਣੀ ਪਸੰਦ ਦੀਆਂ ਚੂੜੀਆਂ ਤੇ ਹੋਰ ਚੀਜ਼ਾਂ ਲੈਣੀਆਂ। ਮੇਰੀ ਭੈਣ ਨੇ ਕਿਹਾ, ਜੇ ਤੂੰ ਸਾਡੇ ਨਾਲ ਜਾਵੇਂਗੀ ਤਾਂ ਸ਼ਹਿਰ ਦੇ ਸਾਰੇ ਮੁੰਡੇ ਤੈਨੂੰ ਦੇਖਣਗੇ ਤੇ ਸਾਨੂੰ ਵੀ ਸ਼ਰਮਿੰਦਾ ਹੋਣਾ ਪਊਗਾ। ਤੂੰ ਘਰ ਬੈਠ, ਅਸੀਂ ਤੇਰੇ ਲਈ ਸਮਾਨ ਲਿਆ ਦੇਵਾਂਗੇ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਰੋਂਦੀ ਸੀ। ਸੀ ਜਾ ਕੇ ਸ਼ੀਸ਼ੇ ਵਿੱਚ ਖੜ੍ਹੀ ਹੋਈ ਤਾਂ ਆਪਣੇ ਆਪ ਨੂੰ ਦੇਖਿਆ। ਮੇਰਾ ਕੀ ਕਸੂਰ ਸੀ ਜੇ ਮੈਂ ਇੱਦਾਂ ਦੀ ਸੀ? ਮੇਰਾ ਕੀ ਕਸੂਰ ਸੀ? ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਦੇ ਨਾਲ ਇੱਦਾਂ ਦੀਆਂ ਗੱਲਾਂ ਹੁੰਦੀਆਂ। ਕਿਸੇ ਦਾ ਕੱਦ ਛੋਟਾ ਹੁੰਦਾ, ਕਿਸੇ ਦਾ ਬਹੁਤ ਲੰਮਾ ਹੁੰਦਾ, ਕਿਸੇ ਦੇ ਸਰੀਰ ਵਿੱਚ ਜ਼ਿਆਦਾ ਚਰਬੀ ਹੁੰਦੀ ਹੈ ਤੇ ਕੋਈ ਬਹੁਤ ਪਤਲਾ ਹੁੰਦਾ। ਜੇ ਮੇਰੇ ਵਿੱਚ ਇਹ ਸਾਰੀਆਂ ਚੀਜ਼ਾਂ ਸੀ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੇਰੀ ਮਾਂ ਮੈਨੂੰ ਮੇਰੀ ਪਸੰਦ ਦੀ ਕੋਈ ਚੀਜ਼ ਖਾਣ ਨਹੀਂ ਦਿੰਦੀ ਸੀ। ਮੈਨੂੰ ਇਮਲੀ ਤੇ ਅਚਾਰ ਖਾਣ ਦਾ ਬਹੁਤ ਸ਼ੌਂਕ ਸੀ, ਪਰ ਉਹ ਸਾਰੀਆਂ ਚੀਜ਼ਾਂ ਮੇਰੇ ਤੋਂ ਦੂਰ ਰੱਖਦੀ ਸੀ। ਉਹ ਕਹਿੰਦੀ ਸੀ, ਪਹਿਲਾਂ ਤੂੰ ਆਪਣਾ ਕੀ ਹਾਲ ਬਣਾ ਲਿਆ।
ਹੁਣ ਤੂੰ ਖੱਟੀਆਂ ਚੀਜ਼ਾਂ ਖਾਵੇਂਗੀ ਤਾਂ ਹੋਰ ਵੀ ਮੋਟੀ ਮੱਝ ਦੀ ਤਰ੍ਹਾਂ ਬਣ ਜਾਵੇਂਗੀ। ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣਨਾ ਮੈਨੂੰ ਚੰਗਾ ਨਹੀਂ ਲੱਗਦਾ ਸੀ, ਪਰ ਜਦੋਂ ਮੇਰੀਆਂ ਭੈਣਾਂ ਮੈਨੂੰ ਮੱਝ ਜਾਂ ਗਾਂ ਕਹਿ ਕੇ ਬੁਲਾਉਂਦੀਆਂ ਸੀ ਤਾਂ ਮੈਨੂੰ ਬੜਾ ਗੁੱਸਾ ਆਉਂਦਾ ਸੀ। ਇੱਕ ਦਿਨ ਮੇਰੀ ਇੱਕ ਭੈਣ ਨੇ ਮੈਨੂੰ ਬਹੁਤ ਘਟੀਆ ਗੱਲ ਕਹੀ। ਉਹਨੇ ਕਿਹਾ, ਜੋ ਤੇਰਾ ਹਾਲ ਹੁੰਦਾ ਤੈਨੂੰ ਤਾਂ ਮਿਲਕ ਪੈਕ ਵਾਲੇ ਚੁੱਕ ਕੇ ਲੈ ਜਾਣਗੇ। ਇਹ ਗੱਲ ਸੁਣ ਕੇ ਮੈਂ ਗੁੱਸੇ ਵਿੱਚ ਲਾਲ ਪੀਲੀ ਹੋ ਗਈ। ਮੈਂ ਉਹਦੇ ਨਾਲ ਲੜਦੀ ਸੀ। ਮੇਰੀ ਚੁੰਨੀ ਡਿੱਗ ਗਈ ਸੀ। ਅਸੀਂ ਇੱਕ ਰਿਸ਼ਤੇਦਾਰਾਂ ਦੇ ਵਿਆਹ ਵਿੱਚ ਗਏ ਸੀ। ਸਾਰੇ ਮੈਨੂੰ ਦੇਖ ਕੇ ਹੈਰਾਨ ਹੁੰਦੇ ਸੀ। ਲੋਕਾਂ ਨੇ ਮੇਰੀ ਮਾਂ ਨੂੰ ਪੁੱਛਿਆ, ਤੁਸੀਂ ਸਾਰੇ ਦੂਰ ਦੂਰ ਕਿਉਂ ਰਹਿੰਦੇ ਹੋ, ਜ਼ਿਆਦਾ ਆਉਣਾ ਜਾਣਾ ਵੀ ਨਹੀਂ ਕਰਦੇ, ਇਹਨਾਂ ਨੂੰ ਤਾਂ ਕਿਤੇ ਲੈ ਕੇ ਵੀ ਨਹੀਂ ਜਾਂਦੇ। ਕਿਤੇ ਇੱਦਾਂ ਤਾਂ ਨਹੀਂ ਕਿ ਅਨੀਤਾ ਦਾ ਪਹਿਲਾਂ ਵਿਆਹ ਹੋ ਗਿਆ ਹੋਵੇ ਤੇ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਤੇ ਇਹ ਤਲਾਕ ਲੈ ਕੇ ਵਾਪਸ ਆ ਗਈ। ਮੇਰੀ ਮਾਂ ਨੇ ਕਿਹਾ ਕਿ ਕਿੱਦਾਂ ਦੀਆਂ ਗੱਲਾਂ ਕਰਦੇ ਆ, ਮੇਰੀ ਧੀ ਦਾ ਵਿਆਹ ਨਹੀਂ ਹੋਇਆ, ਇੱਦਾਂ ਦਾ ਕੁਝ ਨਹੀਂ। ਬਸ ਉਸ ਦਿਨ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਵਿਆਹ ਦੇ ਵਿੱਚ ਲੈ ਕੇ ਜਾਣਾ ਬੰਦ ਕਰ ਦਿੱਤਾ ਸੀ। ਬਸ ਇਹੀ ਉਮਰ ਸੀ ਜਦੋਂ ਵਿਆਹ ਵਿੱਚ ਜਾਣ ਦੇ ਸ਼ੌਂਕ ਹੁੰਦੇ ਸੀ, ਚੰਗੇ ਕੱਪੜੇ ਪਾ ਕੇ ਤਿਆਰ ਹੋਣ ਦਾ, ਸਾਰਿਆਂ ਨੂੰ ਸੋਹਣੇ ਬਣ ਕੇ ਦਿਖਾਉਣ ਦਾ ਤੇ ਮਿਲ ਜੁਲ ਕੇ ਖਾਣ ਦਾ। ਮੇਰੀ ਮਾਂ ਮੈਨੂੰ ਕਿਤੇ ਵੀ ਨਹੀਂ ਲਿਜਾਂਦੀ ਸੀ। ਹੌਲੀ ਹੌਲੀ ਜਦੋਂ ਮੈਂ ਵੱਡੀ ਹੁੰਦੀ ਸੀ ਤਾਂ ਮੇਰੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਸੀ। ਮੇਰੀ ਮਾਂ ਨੂੰ ਹਰ ਛੇ ਮਹੀਨੇ ਬਾਅਦ ਨਵੇਂ ਕੱਪੜੇ ਬਣਾਉਣੇ ਪੈਂਦੇ ਸੀ। ਹੁਣ ਤਾਂ ਉਹ ਮੇਰੇ ਕੱਪੜਿਆਂ ਵਿੱਚ ਵੀ ਇੰਨਾ ਕੱਪੜਾ ਰੱਖਦੀ ਸੀ ਕਿ ਜੇ ਭੀੜੇ ਹੋ ਜਾਂਦੇ ਤਾਂ ਸਿਉਣਾ ਨੂੰ ਉਧੇੜ ਕੇ ਖੁੱਲ੍ਹੇ ਕਰ ਦਿੰਦੀ ਸੀ। ਕਹਿੰਦੀ ਸੀ ਕਿ ਤੇਰੇ ਪਿਓ ਦੀ ਤਨਖਾਹ ਬਹੁਤ ਘੱਟ ਹੈ, ਮੈਂ ਹਰ ਮਹੀਨਿਆਂ ਬਾਅਦ ਤੈਨੂੰ ਨਵੇਂ ਕੱਪੜੇ ਨਹੀਂ ਲੈ ਕੇ ਦੇ ਸਕਦੀ। ਮੇਰੇ ਕੱਪੜੇ ਬਹੁਤ ਜਲਦੀ ਫਟ ਜਾਂਦੇ ਸੀ ਤੇ ਇੱਕ ਥਾਂ ਤੋਂ ਹੀ ਫਟਦੇ ਸੀ। ਮੇਰੀ ਇੱਕ ਬਹੁਤ ਚੰਗੀ ਸਹੇਲੀ ਸੀ ਜਿਹਦਾ ਭਰਾ ਬਾਹਰਲੇ ਮੁਲਕ ਵਿੱਚ ਸੀ ਤੇ ਮੈਂ ਉਹਨੂੰ ਆਪਣੀ ਪ੍ਰੋਬਲਮ ਦੱਸੀ ਸੀ। ਉਹਨੇ ਕਿਹਾ ਕਿ ਇੱਕ ਦਵਾਈ ਹੁੰਦੀ ਆ, ਗੋਲੀਆਂ ਹੁੰਦੀਆਂ ਜੋ ਇਸ ਪ੍ਰੋਬਲਮ ਦਾ ਹੱਲ ਕਰਦੀਆਂ। ਜੇ ਤੂੰ ਉਹ ਦਵਾਈ ਖਾ ਲਵੇਂਗੀ ਤਾਂ ਤੇਰੀ ਛਾਤੀ ਘਟਣੀ ਸ਼ੁਰੂ ਹੋ ਜਾਵੇਗੀ, ਤੂੰ ਵੀ ਆਮ ਕੁੜੀਆਂ ਵਰਗੀ ਹੋ ਜਾਵੇਂਗੀ। ਇਹ ਗੱਲ ਮੇਰੇ ਦਿਮਾਗ ਵਿੱਚ ਬੈਠ ਗਈ। ਮੈਂ ਆਮ ਕੁੜੀਆਂ ਵਰਗੀ ਨਹੀਂ ਹਾਂ। ਮੈਂ ਉਹਨੂੰ ਕਿਹਾ ਕਿ ਉਹ ਮੇਰੀ ਮਦਦ ਕਰੇ, ਉਹ ਕਿਸੇ ਵੀ ਤਰ੍ਹਾਂ ਦਵਾਈਆਂ ਮੰਗਵਾ ਦੇਵੇ, ਮੈਂ ਉਹਨੂੰ ਪੈਸੇ ਦੇ ਦਿਊਂਗੀ। ਉਹਨੇ ਕਿਹਾ ਕਿ ਪੈਸਿਆਂ ਦੀ ਕੋਈ ਗੱਲ ਨਹੀਂ, ਮੈਂ ਆਪਣੇ ਭਰਾ ਨੂੰ ਕਹਿ ਦਿਊਂ। ਮੈਂ ਪੁੱਛਿਆ, ਤੇਰਾ ਭਰਾ ਕੁਝ ਪੁੱਛੂਗਾ ਤਾਂ ਨਹੀਂ? ਉਹਨੇ ਕਿਹਾ, ਮੈਂ ਉਹਨੂੰ ਸਭ ਕੁਝ ਦੱਸ ਦਿਊਂਗੀ, ਮੇਰੀ ਇੱਕ ਸਹੇਲੀ ਨੂੰ ਚਾਹੀਦੇ ਆ, ਬਸ ਇੰਨਾ ਹੀ ਕਰਨਾ ਪਊਗਾ। ਮੈਨੂੰ ਪਹਿਲਾਂ ਹੀ ਬਹੁਤ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ ਕਿਉਂਕਿ ਜਿੱਦਾਂ ਉਹ ਆਪਣੇ ਭਰਾ ਨੂੰ ਦੱਸੂਗੀ ਮੈਨੂੰ ਦਵਾਈਆਂ ਵੀ ਚਾਹੀਦੀਆਂ, ਉਹਦਾ ਭਰਾ ਸਮਝ ਲਊਗਾ ਕਿ ਮੇਰੇ ਲਈ ਹੀ ਦਵਾਈਆਂ ਮੰਗਵਾਈਆਂ, ਕਿਉਂਕਿ ਉਹਨਾਂ ਦਾ ਘਰ ਮੇਰਾ ਆਉਣਾ ਜਾਣਾ ਸੀ। ਬਚਪਨ ਤੋਂ ਹੀ ਮੈਂ ਸਾਰਿਆਂ ਦੀ ਨਜ਼ਰ ਵਿੱਚ ਆ ਜਾਂਦੀ ਸੀ ਕਿਉਂਕਿ ਮੇਰੀ ਹਾਲਤ ਹੀ ਇੱਦਾਂ ਦੀ ਸੀ। ਮੈਂ ਸਾਰੀ ਰਾਤ ਰੋਂਦੀ ਰਹਿੰਦੀ ਸੀ। ਕਹਿਣ ਨੂੰ ਤਾਂ ਮੇਰੀਆਂ ਚਾਰ ਵੱਡੀਆਂ ਭੈਣਾਂ ਸੀ ਜੋ ਮਾਂ ਦੀ ਥਾਂ 'ਤੇ ਹੁੰਦੀਆਂ, ਪਰ ਉਹਨਾਂ ਨੇ ਤਾਂ ਕਦੇ ਵੀ ਮੇਰੇ ਨਾਲ ਕੋਈ ਵੀ ਚੰਗੀ ਗੱਲ ਨਹੀਂ ਕੀਤੀ ਸੀ ਤੇ ਮੇਰੀ ਇੱਕ ਭੈਣ ਦਾ ਰਿਸ਼ਤਾ ਹੋ ਗਿਆ ਸੀ ਤੇ ਦੋ ਭੈਣਾਂ ਦੇ ਵਿਆਹ ਹੋ ਗਏ ਸੀ। ਘਰ ਵਿੱਚ ਰਿਸ਼ਤੇ ਆਉਣ ਲੱਗੇ ਸੀ। ਮੇਰੀ ਭੈਣ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਉਹ ਪੜ੍ਹਾਈ ਕਰਦੀ ਸੀ। ਉਹਨੇ ਕਿਹਾ, ਮੈਂ ਪਹਿਲਾਂ ਪੜ੍ਹਾਈ ਕੰਪਲੀਟ ਕਰ ਲਵਾਂ, ਫਿਰ ਵਿਆਹ ਕਰਵਾਊਂ। ਤੁਸੀਂ ਅਨੀਤਾ ਦਾ ਵਿਆਹ ਕਰਵਾ ਦਿਓ। ਵੈਸੇ ਵੀ ਉਹਦੀ ਜੋ ਹਾਲਤ ਆ, ਉਹਦਾ ਰਿਸ਼ਤਾ ਹੋ ਜਾਊਗਾ ਤਾਂ ਚੰਗਾ ਹੈ। ਉਹਦਾ ਰਿਸ਼ਤਾ ਲੱਭਣ ਵਿੱਚ ਬਹੁਤ ਪ੍ਰੋਬਲਮ ਆ ਜਾਊਗੀ। ਮੇਰੀ ਮਾਂ ਨੇ ਕਿਹਾ ਕਿ ਹਾਂ, ਤੇਰੀ ਗੱਲ ਠੀਕ ਹੈ। ਮੈਂ ਕਿਹਾ, ਮਾਂ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮਾਂ ਨੇ ਕਿਹਾ ਕਿ ਤੂੰ ਪੜ੍ਹਨਾ ਚਾਹੁੰਦੀ ਹੈ? ਪਹਿਲਾਂ ਹੀ ਕਾਲਜ ਵਿੱਚ ਤੇਰੀ ਵਜ੍ਹਾ ਨਾਲ ਗੱਲਾਂ ਸੁਣਨੀਆਂ ਪੈਂਦੀਆਂ ਸੀ ਤੇ ਹੁਣ ਤੂੰ ਕੀ ਚਾਹੁੰਦੀ ਆ, ਮੈਂ ਤੈਨੂੰ ਨੌਕਰੀ ਕਰਨ ਭੇਜ ਦੇਵਾਂ ਤੇ ਸਾਰਾ ਸਮਾਜ ਤੇਰੇ ਤੇ ਹੱਸੇ, ਸਾਡੀ ਵੀ ਹਰ ਥਾਂ ਤੇ ਬਦਨਾਮੀ ਹੋਵੇ। ਮੈਂ ਕਿਹਾ, ਮਾਂ, ਜੇ ਮੈਂ ਇੰਨੀ ਬੁਰੀ ਹਾਂ ਤਾਂ ਮੈਨੂੰ ਜਿੰਦੀ ਕਿਉਂ ਰੱਖਿਆ? ਇਹ ਕਹਿ ਕੇ ਮੈਂ ਰੋਣ ਲੱਗ ਪਈ। ਮੇਰੀ ਮਾਂ ਨੇ ਗੁੱਸੇ ਵਿੱਚ ਕਿਹਾ ਕਿ ਜ਼ਿਆਦਾ ਡਰਾਮਾ ਕਰਨ ਦੀ ਲੋੜ ਨਹੀਂ, ਤੂੰ ਤਿਆਰ ਹੋ ਜਾਈਂ ਸੋਹਣੇ ਕੱਪੜੇ ਪਾ ਕੇ, ਤੇਰਾ ਸਰੀਰ ਥੋੜ੍ਹਾ ਘੱਟ ਦਿਖਾਈ ਦੇਵੇ, ਮੁੰਡੇ ਵਾਲੇ ਆਉਣਗੇ, ਜੇ ਤੈਨੂੰ ਪਸੰਦ ਕਰ ਲਿਆ ਤਾਂ ਤੇਰਾ ਵਿਆਹ ਕਰਵਾ ਦੇਵਾਂਗੇ, ਫਿਰ ਤੂੰ ਜਾਣੇ ਜਾਂ ਤੇਰੇ ਅੱਗੇ ਦੀ ਜ਼ਿੰਦਗੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਪਣੀਆਂ ਮੁਸ਼ਕਲਾਂ ਨਾਲ ਤੂੰ ਆਪ ਹੀ ਲੜੀਂ। ਇੱਕ ਦਿਨ ਮੇਰੀ ਭੂਆ ਦਾ ਮੁੰਡਾ ਆਇਆ ਸੀ, ਜੋ ਸਾਡਾ ਕਜ਼ਨ ਸੀ। ਉਹ ਵਿਹੜੇ ਵਿੱਚ ਬੈਠਾ ਸੀ। ਮੇਰੀ ਮਾਂ ਉਹਦੇ ਕੋਲ ਬੈਠ ਕੇ ਗੱਲਾਂ ਕਰਦੀ ਸੀ ਤੇ ਮੈਂ ਵਿਹੜੇ ਵਿੱਚ ਝਾੜੂ ਲਾਉਂਦੀ ਸੀ। ਮਾਂ ਨੇ ਮੈਨੂੰ ਦੇਖਿਆ ਤੇ ਮੇਰੇ ਕੋਲ ਆ ਗਈ ਤੇ ਕਹਿਣ ਲੱਗੀ ਕਿ ਆਪਣੇ ਕਮਰੇ ਵਿੱਚ ਚਲੀ ਜਾ, ਇੱਥੇ ਕੀ ਕਰਦੀ? ਮੈਂ ਕਿਹਾ, ਮੈਂ ਤਾਂ ਝਾੜੂ ਲਾਉਂਦੀ ਹਾਂ। ਮਾਂ ਨੇ ਕਿਹਾ, ਤੂੰ ਝਾੜੂ ਨਾ ਲਾ, ਇੱਥੇ ਕੰਮ ਨਾ ਕਰਾ ਕਰਿਆ ਕਰ ਜਿਹਦੇ ਲਈ ਤੈਨੂੰ ਪਿੱਟਣਾ ਪਵੇ, ਤੇ ਉੱਠ ਜਾ ਇੱਥੋਂ ਉਸ ਮੁੰਡੇ ਦੇ ਸਾਹਮਣਿਓਂ। ਮੇਰੀ ਮਾਂ ਨੇ ਮੇਰੀ ਬੇਇੱਜ਼ਤੀ ਕਰ ਦਿੱਤੀ। ਉਹ ਕੀ ਸੋਚਦਾ ਹੋਊਗਾ? ਮੈਂ ਤਿੰਨ ਸਾਲ ਉਹਦੇ ਤੋਂ ਵੱਡੀ ਸੀ। ਮੈਨੂੰ ਬੜੀ ਸ਼ਰਮਿੰਦਗੀ ਹੁੰਦੀ ਸੀ। ਮੈਂ ਭੱਜ ਕੇ ਆਪਣੇ ਕਮਰੇ ਵਿੱਚ ਗਈ ਤੇ ਰੋਣ ਤੋਂ ਬਾਅਦ ਮਾਂ ਨੇ ਕਿਹਾ ਕਿ ਤੂੰ ਮੈਨੂੰ ਆਪਣੇ ਆਪ ਨੂੰ ਦੇਖਿਆ ਕਰ, ਕਿੱਦਾਂ ਡੰਗਰ ਜਿਹੀ ਬਣਦੀ ਜਾਂਦੀ ਹੈ। ਉਹਦੇ ਸਾਹਮਣੇ ਝਾੜੂ ਲਾਉਂਦੀ ਸੀ, ਤੈਨੂੰ ਆਪਣਾ ਆਪ ਦਿਖਾਉਣ ਦਾ ਸ਼ੌਂਕ ਰੱਖਦੀ ਹੈ। ਮੈਂ ਕਿਹਾ, ਮੈਂ ਕਿਸੇ ਨੂੰ ਆਪਣਾ ਆਪ ਨਹੀਂ ਦਿਖਾਉਣਾ ਚਾਹੁੰਦੀ, ਉਹ ਤਾਂ ਛੋਟਾ ਹੈ। ਮਾਂ ਨੇ ਕਿਹਾ, ਛੋਟਾ ਨਹੀਂ, ਜਵਾਨ ਹੈ ਤੇ ਤੂੰ ਵੀ ਜਵਾਨ। ਖਬਰਦਾਰ ਜੇ ਅੱਗੇ ਤੋਂ ਕਿਸੇ ਦੇ ਸਾਹਮਣੇ ਆਈ। ਮੈਂ ਫਟਾਫਟ ਤੇਰੇ ਲਈ ਕੋਈ ਰਿਸ਼ਤੇ ਵਾਲਿਆਂ ਨੂੰ ਲੱਭਦੀ ਹਾਂ। ਮੈਂ ਇੰਨਾ ਰੋਂਦੀ ਸੀ ਕਿ ਮੇਰੀਆਂ ਅੱਖਾਂ ਸੁੱਜ ਜਾਂਦੀਆਂ ਸੀ। ਅਗਲੇ ਦਿਨ ਸਾਡੇ ਘਰ ਮਾਸੀ ਆਈ। ਉਹਨੇ ਪੁੱਛਿਆ ਕਿ ਤੇਰੀਆਂ ਅੱਖਾਂ ਨੂੰ ਕੀ ਹੋਇਆ? ਮੈਂ ਕਿਹਾ, ਮੈਨੂੰ ਇਨਫੈਕਸ਼ਨ ਹੋ ਗਈ। ਉਹਨੇ ਕਿਹਾ, ਤੂੰ ਕਿਉਂ ਕੋਈ ਦਵਾਈ ਕਿਉਂ ਨਹੀਂ ਲੈਂਦੀ, ਨਹੀਂ ਤਾਂ ਵੱਧ ਜਾਊਗਾ। ਮੈਂ ਉਹਨੂੰ ਕੀ ਦੱਸਦੀ ਕਿ ਇਸ ਦਰਦ ਦੀ ਕੋਈ ਦਵਾਈ ਨਹੀਂ। ਮੈਂ ਚੁੱਪ ਹੋ ਗਈ। ਕੀ ਕਰਦੀ, ਮੈਂ ਆਪਣੀ ਮਾਂ ਨਾਲ ਲੜਾਈ ਵੀ ਨਹੀਂ ਕਰ ਸਕਦੀ ਸੀ। ਮੈਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਉਹ ਮੇਰੀ ਮਾਂ ਸੀ, ਪਰ ਸ਼ਾਇਦ ਉਹ ਇਹ ਗੱਲ ਭੁੱਲ ਗਈ ਸੀ ਕਿ ਮੈਂ ਉਹਦੀ ਧੀ ਹਾਂ ਤੇ ਸਭ ਤੋਂ ਛੋਟੀ ਹਾਂ, ਪਰ ਆਪਣੇ ਸਰੀਰ ਦੀ ਬਣਾਵਟ ਦਾ ਕਰਕੇ ਸਾਰਿਆਂ ਤੋਂ ਵੱਡੀ ਲੱਗਦੀ ਸੀ। ਸ਼ਾਮ ਨੂੰ ਜਦੋਂ ਮੇਰੇ ਲਈ ਰਿਸ਼ਤੇ ਆਉਣ ਲੱਗੇ ਤਾਂ ਮੈਂ ਕਾਲੇ ਕੱਪੜੇ ਪਾ ਲਏ। ਮੇਰੀ ਮਾਂ ਕਮਰੇ ਵਿੱਚ ਆਈ। ਮਾਂ ਨੇ ਕਿਹਾ ਨੂੰ ਕਿਹਾ ਕਿ ਮਾਂ, ਮੈਂ ਕਿੱਦਾਂ ਲੱਗਦੀ ਹਾਂ, ਸੋਹਣੀ ਲੱਗ ਰਹੀ ਹਾਂ? ਉਹਨੇ ਕਿਹਾ ਕਿ ਇਸ ਸੂਟ ਦੇ ਨਾਲ ਚੁੰਨੀ ਕਿਉਂ ਲਈ? ਮੈਂ ਕਿਹਾ, ਇਹਦੇ ਨਾਲ ਇਹੀ ਚੁੰਨੀ ਹੈ। ਤਾਂ ਮਾਂ ਨੇ ਕਿਹਾ, ਇਹ ਤਾਂ ਬਹੁਤ ਛੋਟੀ ਹੈ। ਮੇਰੀ ਦੂਸਰੀ ਭੈਣ ਨੂੰ ਕਿਹਾ ਕਿ ਦੂਸਰੀ ਚੁੰਨੀ ਲੈ ਕੇ ਆਓ ਜੋ ਇਸ ਸੂਟ ਦੇ ਨਾਲ ਲੱਗ ਜਾਵੇ। ਜਦੋਂ ਮੇਰੀ ਭੈਣ ਨੂੰ ਚੁੰਨੀ ਲੈ ਕੇ ਆਈ ਤਾਂ ਉਹ ਬਹੁਤ ਵੱਡੀ ਸੀ। ਮੈਂ ਕਿਹਾ ਕਿ ਮੈਂ ਇਸ ਚੁੰਨੀ ਨੂੰ ਕਿੱਦਾਂ ਸੰਭਾਲੂੰਗੀ? ਮਾਂ ਨੂੰ ਗੁੱਸੇ ਨਾਲ ਕਿਹਾ ਕਿ ਸੰਭਾਲਣੀ ਪਊਗੀ, ਆਪਣੇ ਆਪ ਨੂੰ ਲੁਕੋ ਕੇ ਬੈਠੀ, ਜ਼ਿਆਦਾ ਥੱਲੇ ਝੁਕਣ ਦੀ ਲੋੜ ਨਹੀਂ। ਉਹਦੀਆਂ ਗੱਲਾਂ ਮੈਨੂੰ ਅਜੀਬ ਲੱਗਦੀਆਂ ਸੀ, ਪਰ ਉਹਨੇ ਮੈਨੂੰ ਚੁੰਨੀ ਵਿੱਚ ਇੱਦਾਂ ਲਪੇਟ ਦਿੱਤਾ ਕਿ ਬਸ ਮੇਰਾ ਚਿਹਰਾ ਹੀ ਦਿਖਦਾ ਸੀ। ਕਹਿਣ ਲੱਗੀ ਕਿ ਪੰਦਰਾਂ ਮਿੰਟਾਂ ਬਾਅਦ ਚਾਹ ਲੈ ਕੇ ਆ ਜਾਈਂ। ਮੁੰਡੇ ਵਾਲੇ ਆ ਗਏ ਆ। ਮੁੰਡੇ ਦੀ ਮਾਂ, ਭੂਆ, ਦਾਦੀ ਆਈਆਂ। ਮਾਂ ਨਾਲ ਗੱਲਾਂ ਕਰਦੀਆਂ ਸੀ। ਮੈਨੂੰ ਮੇਰੀ ਭੈਣ ਨੇ ਆ ਕੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਜੁਆਇੰਟ ਫੈਮਿਲੀ ਵਾਲੇ, ਉਹਨਾਂ ਦਾ ਘਰ ਬੱਚਿਆਂ ਨਾਲ ਭਰਿਆ, ਤੇਰਾ ਉੱਥੇ ਕੀ ਹੋਊਗਾ? ਤੈਨੂੰ ਤਾਂ ਆਪਣੇ ਆਪ ਨੂੰ ਲੁਕੋ ਕੇ ਰੱਖਣਾ ਪਊਗਾ, ਜਿੱਦਾਂ ਪੁਰਾਣੇ ਜ਼ਮਾਨੇ ਵਿੱਚ ਲੋਕ ਰਹਿੰਦੇ ਸੀ ਤੇ ਪਰਦੇ ਵਿੱਚ ਬਸ ਉਸ ਦੀਆਂ ਅੱਖਾਂ ਹੀ ਦਿਸਦੀਆਂ ਸੀ। ਉਹ ਹੱਸਣ ਲੱਗੀ। ਉਸ ਦੇ ਹਾਸੇ ਦੀ ਆਵਾਜ਼ ਮੇਰੇ ਦਿਮਾਗ ਵਿੱਚ ਘੁੰਮਦੀ ਸੀ ਤੇ ਵੀਹ ਮਿੰਟ ਬਾਅਦ ਜਦੋਂ ਮੈਂ ਬਾਹਰ ਆਈ ਤਾਂ ਉਹਨਾਂ ਨੇ ਮੈਨੂੰ ਦੇਖ ਕੇ ਅਜੀਬ ਜਿਹਾ ਰਿਐਕਸ਼ਨ ਕੀਤਾ, ਪਰ ਜਦੋਂ ਮੈਂ ਸੋਫੇ 'ਤੇ ਬੈਠੀ ਤਾਂ ਮੇਰੀ ਚੁੰਨੀ ਖਿਸਕ ਗਈ। ਮੈਂ ਆਪਣੇ ਆਪ ਤੋਂ ਬੇਪਰਵਾਹ ਸੀ ਤੇ ਕੁਝ ਇਹ ਚੁੰਨੀ ਮੇਰੇ ਕੋਲੋਂ ਸੰਭਾਲ ਵੀ ਨਹੀਂ ਰਹੀ ਸੀ। ਉਹਨਾਂ ਨੇ ਕਿਹਾ ਕਿ ਭੈਣ ਜੀ, ਬੁਰਾ ਨਾ ਮੰਨਿਓ, ਪਰ ਕੀ ਤੁਹਾਡੀ ਕੁੜੀ ਪਹਿਲਾਂ ਵਿਆਹੀ ਹੋਈ ਹੈ? ਮੇਰੀ ਮਾਂ ਨੇ ਕਿਹਾ, ਨਹੀਂ, ਇਹਦਾ ਵਿਆਹ ਕਿੱਥੋਂ ਹੋ ਗਿਆ, ਇਹ ਤਾਂ ਸਾਰਿਆਂ ਤੋਂ ਛੋਟੀ। ਉਹਨੇ ਕਿਹਾ, ਇਹ ਤਾਂ ਵਿਆਹੀ ਹੋਈ ਲੱਗਦੀ, ਇੱਦਾਂ ਲੱਗਦਾ ਕਿ ਇਹਦੇ ਦੋ ਤਿੰਨ ਬੱਚੇ ਹੋਣਗੇ, ਜਿੱਦਾਂ ਦੁੱਧ ਪਿਲਾਉਣ ਵਾਲੀਆਂ ਮਾਵਾਂ ਦਾ ਹਾਲ ਹੁੰਦਾ, ਇੱਦਾਂ ਦੀ ਲੱਗਦੀ ਹੈ। ਕੁਆਰੀਆਂ ਕੁੜੀਆਂ ਤਾਂ ਇੱਦਾਂ ਦੀਆਂ ਨਹੀਂ ਲੱਗਦੀਆਂ, ਕੁਆਰੀਆਂ ਕੁੜੀਆਂ ਤਾਂ ਪਤਲੀਆਂ ਹੁੰਦੀਆਂ ਤੇ ਵਿਆਹ ਤੋਂ ਬਾਅਦ ਔਰਤ ਦਾ ਭਾਰ ਵੱਧ ਜਾਂਦਾ ਤੇ ਸਰੀਰ ਦੀ ਬਣਾਵਟ ਬਦਲ ਜਾਂਦੀ, ਪਰ ਵਿਆਹ ਤੋਂ ਪਹਿਲਾਂ ਮੈਂ ਕਿਸੇ ਕੁੜੀ ਨੂੰ ਇੱਦਾਂ ਨਹੀਂ ਦੇਖਿਆ। ਮੇਰੀ ਮਾਂ ਨੇ ਕਿਹਾ ਕਿ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਸਹੁੰ ਦਿੰਦੇ ਹਾਂ। ਉਹਨੇ ਕਿਹਾ ਕਿ ਨਹੀਂ, ਸਾਨੂੰ ਤਾਂ ਕੁਝ ਇੱਦਾਂ ਹੀ ਲੱਗਦਾ, ਸਾਡਾ ਮੁੰਡਾ ਬੜਾ ਲਾਡਲਾ ਹੈ। ਅੱਜ ਕੱਲ੍ਹ ਤਾਂ ਠੀਕ ਠਾਕ ਕੁੜੀਆਂ ਨੂੰ ਵੀ ਲੋਕ ਮੂੰਹ ਭਰ ਭਰ ਕੇ ਗੱਲਾਂ ਕਰਦੇ ਆ ਤੇ ਤੁਹਾਡੀ ਕੁੜੀ ਨੂੰ ਵਿਆਹ ਕੇ ਲੈ ਜਾਵਾਂਗੇ ਤਾਂ ਸਾਰੀ ਜ਼ਿੰਦਗੀ ਲੋਕਾਂ ਦੇ ਮਿਹਣਿਆਂ ਦਾ ਜਵਾਬ ਦੇਣੇ ਪੈਣਗੇ, ਸਾਨੂੰ ਮਾਫ਼ ਕਰ ਦਿਓ। ਸਾਡੇ ਸਮਾਜ ਵਿੱਚ ਰਿਸ਼ਤਾ ਠੁਕਰਾਉਣਾ ਇੱਦਾਂ ਨਹੀਂ ਹੁੰਦਾ। ਲੋਕ ਕਹਿੰਦੇ ਆ ਕਿ ਫੋਨ ਕਰਕੇ ਬਾਅਦ ਵਿੱਚ ਦੱਸਦੇ ਆ, ਫਿਰ ਫੋਨ ਕਰਕੇ ਹੀ ਕਹਿੰਦੇ ਆ ਕਿ ਸਾਨੂੰ ਤੁਹਾਡੀ ਕੁੜੀ ਪਸੰਦ ਨਹੀਂ ਆਈ। ਪਰ ਉਹਨਾਂ ਨੇ ਤਾਂ ਮੂੰਹ 'ਤੇ ਹੀ ਮਨ੍ਹਾ ਕਰ ਦਿੱਤਾ, ਉਹ ਵੀ ਇੰਨੇ ਬੁਰੇ ਤਰੀਕੇ ਨਾਲ, ਤੇ ਚਲੇ ਗਏ।
ਮੇਰੀ ਮਾਂ ਨੇ ਮੈਨੂੰ ਥੱਪੜ ਮਾਰਿਆ। ਉਹਨੇ ਕਿਹਾ, ਤੇਰੇ ਇੰਨੇ ਸਾਰੇ ਰਿਸ਼ਤੇ ਟੁੱਟ ਗਏ, ਪਰ ਇਸ ਵਾਰ ਜੋ ਗੱਲਾਂ ਮੈਨੂੰ ਸੁਣਨੀਆਂ ਪਈਆਂ, ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੀ। ਮੈਂ ਇੱਕ ਚੰਗੀ ਔਰਤ ਹਾਂ, ਸਾਰੀ ਜ਼ਿੰਦਗੀ ਇੱਕ ਚੰਗੀ ਘਰਵਾਲੀ ਤੇ ਚੰਗੀ ਮਾਂ ਬਣ ਕੇ ਲੰਘਾਈ। ਸਿਰਫ਼ ਤੇਰੇ ਕਰਕੇ ਮੈਨੂੰ ਇੱਦਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ, ਜੋ ਮੈਂ ਕਦੀ ਵੀ ਨਹੀਂ ਸੁਣੀਆਂ। ਮੈਂ ਦੋ ਦਿਨ ਤੱਕ ਰੋਟੀ ਨਹੀਂ ਖਾਧੀ, ਪਰ ਕਿਸੇ ਨੇ ਮੈਨੂੰ ਇਹ ਨਹੀਂ ਪੁੱਛਿਆ। ਫਿਰ ਮੇਰੀ ਸਹੇਲੀ ਮੈਨੂੰ ਮਿਲਣ ਆਈ ਤੇ ਚੋਰੀ-ਚੋਰੀ ਮੈਨੂੰ ਦਵਾਈਆਂ ਦੇ ਕੇ ਉਹਨੇ ਕਿਹਾ ਕਿ ਤੇਰੀਆਂ ਦਵਾਈਆਂ ਆ ਗਈਆਂ। ਮੈਂ ਕਿਹਾ ਕਿ ਹਾਂ, ਮੈਨੂੰ ਦੇ ਦੇ। ਮੈਂ ਇੱਧਰ-ਉੱਧਰ ਦੇਖਿਆ ਤੇ ਇਕੱਠੀਆਂ ਤਿੰਨ ਗੋਲੀਆਂ ਖਾ ਲਈਆਂ। ਮੇਰੀ ਸਹੇਲੀ ਨੇ ਕਿਹਾ ਕਿ ਪਾਗਲ ਹੋ ਗਈ ਆਂ, ਕੀ ਹੋਇਆ, ਏਦਾਂ ਤਾਂ ਤੇਰੀ ਸਿਹਤ ਵਿਗੜ ਜਾਊਗੀ। ਮੈਂ ਕਿਹਾ ਕਿ ਇਸ ਤੋਂ ਜ਼ਿਆਦਾ ਹੋਰ ਕੀ ਵਿਗੜੂਗੀ, ਬਸ ਮੈਨੂੰ ਆਪਣੇ ਆਪ ਨੂੰ ਠੀਕ ਕਰਨਾ, ਮੈਂ ਫਟਾਫਟ ਠੀਕ ਹੋਣਾ ਚਾਹੁੰਦੀ ਹਾਂ। ਉਹਨੇ ਕਿਹਾ ਕਿ ਇਹ ਕੋਈ ਬਿਮਾਰੀ ਦੀ ਦਵਾਈ ਨਹੀਂ। ਮੈਂ ਕਿਹਾ, ਬਿਮਾਰੀ ਨਹੀਂ, ਪਰ ਮੇਰੇ ਲਈ ਇਹ ਮੁਸੀਬਤ ਤੇ ਤਕਲੀਫ ਬਣ ਗਈ। ਤੂੰ ਨਹੀਂ ਸਮਝੇਂਗੀ, ਬਸ ਤੇਰਾ ਇੰਨਾ ਹੀ ਬੜਾ ਧੰਨਵਾਦ ਕਿ ਤੂੰ ਮੇਰੀ ਮਦਦ ਕਰ ਦਿੱਤੀ। ਮੇਰੇ ਕੰਨਾਂ ਵਿੱਚ ਛੋਟੀਆਂ-ਛੋਟੀਆਂ ਸੋਨੇ ਦੀਆਂ ਵਾਲੀਆਂ ਸੀ। ਮੈਂ ਲਾਹ ਕੇ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਉਹਦਾ ਅਹਿਸਾਨ ਨਹੀਂ ਲੈਣਾ ਚਾਹੁੰਦੀ ਸੀ। ਉਹਨੇ ਕਿਹਾ ਕਿ ਪਾਗਲ ਹੋ ਗਈ ਆਂ, ਮੈਨੂੰ ਇਹ ਨਹੀਂ ਚਾਹੀਦੀਆਂ, ਆਪਣੇ ਕੰਨਾਂ ਵਿੱਚ ਹੀ ਰੱਖ। ਮੇਰੀ ਸਹੇਲੀ ਚਲੀ ਗਈ। ਮੈਂ ਉਹਦੇ ਸਾਹਮਣੇ ਹੀ ਕੁਝ ਗੋਲੀਆਂ ਖਾ ਲਈਆਂ ਸੀ ਤੇ ਰਾਤ ਨੂੰ ਫਿਰ ਮੈਂ ਗੋਲੀਆਂ ਖਾਧੀਆਂ। ਦੋ ਦਿਨ ਰੋਟੀ ਨਹੀਂ ਖਾਧੀ ਸੀ। ਮੈਂ ਬਾਹਰ ਨਿਕਲੀ ਤਾਂ ਮੇਰੀ ਸਿਹਤ ਖਰਾਬ ਹੋ ਗਈ ਸੀ। ਮੈਂ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਆਪਣੇ ਕਮਰੇ ਵਿੱਚ ਸੀ। ਮੈਨੂੰ ਸਮਝ ਆ ਗਿਆ ਸੀ ਕਿ ਸ਼ਾਇਦ ਮੈਂ ਬੇਹੋਸ਼ ਹੋ ਗਈ, ਕਿਉਂਕਿ ਮੈਂ ਰੋਟੀ ਨਹੀਂ ਖਾਧੀ ਸੀ। ਚੱਲ ਹੁਣ ਤਾਂ ਮੇਰੇ ਘਰਦਿਆਂ ਨੂੰ ਮੇਰੇ ਤੇ ਥੋੜ੍ਹਾ ਜਿਹਾ ਤਰਸ ਆ ਜਾਊਗਾ, ਕਿਉਂਕਿ ਮੇਰੀ ਸਿਹਤ ਹੀ ਇੰਨੀ ਖਰਾਬ ਸੀ, ਮੈਨੂੰ ਹੋਸ਼ ਨਹੀਂ ਸੀ। ਪਰ ਜਿੱਦਾਂ ਹੀ ਮੇਰੀ ਮਾਂ ਕਮਰੇ ਵਿੱਚ ਆਈ, ਉਹਨੇ ਮੇਰੇ ਤੇ ਗੁੱਸਾ ਕੀਤਾ। ਹੈਰਾਨ ਰਹਿ ਗਈ, ਮੈਂ ਤਾਂ ਬਿਸਤਰੇ ਤੇ ਪਈ ਸੀ ਤੇ ਮੇਰੀ ਹਾਲਤ ਵੀ ਖਰਾਬ ਸੀ। ਉਹਨੇ ਕਿਹਾ, ਇਹ ਕੀ ਕਰ ਦਿੱਤਾ? ਉਹਨੇ ਕਿਹਾ, ਬੇਸ਼ਰਮ, ਤੈਨੂੰ ਸ਼ਰਮ ਨਹੀਂ ਆਉਂਦੀ? ਇਹ ਕਿਹੜੀਆਂ ਬਾਹਰੋਂ ਗੋਲੀਆਂ ਮੰਗਵਾਈਆਂ ਤੂੰ? ਇਹ ਕਿੱਦਾਂ ਦੀਆਂ ਗੋਲੀਆਂ ਜੋ ਤੂੰ ਖਾਂਦੀ ਆ? ਉਹਨਾਂ ਦੀ ਵਜ੍ਹਾ ਕਰਕੇ ਤੇਰਾ ਇਹ ਹਾਲ ਹੋਇਆ। ਇਹਦਾ ਮਤਲਬ ਤੇਰੇ ਇਰਾਦੇ ਕੁਝ ਹੋਰ ਹੀ ਆ। ਤੂੰ ਜਾਣਬੁੱਝ ਕੇ ਸਾਰਿਆਂ ਨੂੰ ਦਿਖਾ ਰਹੀ ਆ ਕਿ ਤੇਰੇ ਕੋਲ ਬਹੁਤ ਧਨ ਦੌਲਤ ਹੈ। ਮੈਂ ਬੜੀ ਮੋਟੀ ਤਾਜ਼ੀ ਕੁੜੀ ਹਾਂ, ਤੈਨੂੰ ਸ਼ਰਮ ਨਹੀਂ ਆਉਂਦੀ ਸਭ ਕੁਝ ਕਰਦੇ ਹੋਏ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਕੁਝ ਵੀ ਕੀਤਾ ਹੁੰਦਾ, ਪਰ ਇਹ ਸਭ ਨਹੀਂ ਕਰਨਾ ਸੀ। ਹੁਣ ਮੈਂ ਮਾਂ ਵੱਲ ਦੇਖ ਨਹੀਂ ਰਹੀ ਸੀ, ਬਸ ਚੁੱਪ ਸੀ। ਮਾਂ ਨੇ ਉਹ ਦਵਾਈਆਂ ਬਾਥਰੂਮ ਵਿੱਚ ਸੁੱਟ ਦਿੱਤੀਆਂ ਤੇ ਉਹਨਾਂ ਉੱਤੇ ਪਾਣੀ ਡੋਲ੍ਹ ਦਿੱਤਾ। ਉਹਨੇ ਕਿਹਾ ਕਿ ਜੇ ਅੱਗੇ ਤੋਂ ਤੂੰ ਇੱਦਾਂ ਦੀ ਹਰਕਤ ਕੀਤੀ ਤਾਂ ਕਿਸੇ ਚਾਰ ਬੱਚਿਆਂ ਦੇ ਪਿਓ ਨਾਲ ਤੈਨੂੰ ਵਿਆਹ ਦੇਵਾਂਗੀ, ਫੇਰ ਸੰਭਾਲਦੀ ਰਹੀਂ ਬੇਗਾਨਿਆਂ ਦੇ ਬੱਚੇ। ਦੋ ਹਫ਼ਤੇ ਘਰ ਵਿੱਚ ਕਿਸੇ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਤੇ ਮੇਰੀ ਹਾਲਤ ਏਦਾਂ ਦੀ ਹੋ ਗਈ ਸੀ ਜਿੱਦਾਂ ਮੈਂ ਘਰੇ ਨਹੀਂ। ਰੋਟੀ ਵੀ ਨਹੀਂ ਪੁੱਛਦੇ ਸੀ ਮੈਨੂੰ ਤਾਂ ਕੋਈ ਗੱਲਬਾਤ ਵੀ ਨਹੀਂ ਕਰਦੇ ਸੀ। ਏਦਾਂ ਲੱਗਦਾ ਸੀ ਜਿੱਦਾਂ ਮੈਂ ਮਾਨਸਿਕ ਰੋਗੀ ਬਣ ਗਈ, ਪਾਗਲ ਹੋ ਗਈ। ਫਿਰ ਮੇਰੇ ਲਈ ਰਿਸ਼ਤਾ ਮੁੰਡੇ ਦੀ ਮਾਂ ਦੇਖਣ ਆਈ, ਪਰ ਮੁੰਡੇ ਦੀ ਮਾਂ ਅੰਨ੍ਹੀ ਸੀ। ਉਹਦੇ ਨਾਲ ਉਹਦੀ ਇੱਕ ਭਾਣਜੀ ਸੀ। ਉਹਨੇ ਉਹਨੂੰ ਦੱਸਿਆ ਕਿ ਕੁੜੀ ਚੰਗੀ ਆ, ਸਾਨੂੰ ਪਸੰਦ ਆ। ਮੈਂ ਚੁੱਪਚਾਪ ਬੈਠੀ ਸੀ। ਮੈਂ ਕੋਈ ਗੱਲ ਨਹੀਂ ਕੀਤੀ ਤੇ ਆਪਣੇ ਆਪ ਨੂੰ ਚੁੰਨੀ ਵਿੱਚ ਲਪੇਟ ਕੇ ਰੱਖਿਆ। ਮੇਰੀਆਂ ਭੈਣਾਂ ਹੱਸਦੀਆਂ ਸੀ, ਜੇ ਤੇਰੀ ਸੱਸ ਦੀਆਂ ਅੱਖਾਂ ਹੁੰਦੀਆਂ ਤਾਂ ਤੇਰੇ ਲਈ ਕਦੇ ਵੀ ਹਾਂ ਨਾ ਕਰਦੀ। ਜੇ ਕੁੜੀ ਨਾ ਲਿਆਈ ਹੁੰਦੀ, ਉਹਦੀ ਉਮਰ ਤਾਂ ਘੱਟ ਸੀ, ਉਹਨੂੰ ਕੀ ਪਤਾ ਤੇਰੇ ਕੀ ਹਾਲਾਤ ਹੈ। ਹੁਣ ਮੈਂ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ ਸੀ। ਮੈਂ ਆਪਣੇ ਲਈ ਵੀ ਲੜਨਾ ਛੱਡ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਕਿ ਹੁਣ ਮੇਰੇ ਸਾਹਮਣੇ ਇੱਕ ਹੋਰ ਜੰਗ ਸੀ। ਮੇਰੇ ਘਰ ਵਾਲੇ ਨੇ ਮੈਨੂੰ ਗੱਲਾਂ ਸੁਣਾਉਣੀਆਂ ਸੀ। ਉਹਨੇ ਵੀ ਕਹਿਣਾ ਸੀ ਕਿ ਤੇਰਾ ਪਹਿਲਾਂ ਵਿਆਹ ਹੋਇਆ, ਕੀ ਤੂੰ ਬੱਚਿਆਂ ਨੂੰ ਦੁੱਧ ਪਿਲਾਉਂਦੀ ਰਹੀ ਹੈ ਜਾਂ ਤੇਰੇ ਕੋਈ ਬੱਚਾ ਹੋਇਆ। ਮੈਨੂੰ ਇਹ ਸਭ ਸੁਣਨ ਦੀ ਆਦਤ ਹੋ ਗਈ ਸੀ। ਜਦੋਂ ਮੇਰੇ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਸੀ ਤਾਂ ਮੇਰੇ ਲਈ ਕੱਪੜੇ ਸਿਉਂ ਕੇ ਆਏ ਸੀ। ਮੇਰੀ ਸੱਸ ਬਹੁਤ ਚੰਗੀ ਸੀ ਤੇ ਬਹੁਤ ਹੀ ਪਿਆਰ ਕਰਦੀ ਸੀ। ਉਹਨੇ ਕਿਹਾ ਕਿ ਕੱਪੜੇ ਪਾ ਕੇ ਇੱਕ ਵਾਰ ਦੇਖ ਲੈ। ਮੇਰੀ ਭੂਤ ਭੈਣ ਦੇ ਮੂੰਹੋਂ ਨਿਕਲ ਗਿਆ। ਉਹਨੇ ਕਿਹਾ ਕਿ ਹਜੇ ਤਾਂ ਸ਼ਾਇਦ ਪੂਰੇ ਆ ਜਾਣਗੇ, ਪਰ ਬਾਅਦ ਵਿੱਚ ਥੋੜ੍ਹੇ ਖੁੱਲ੍ਹੇ ਕਰਵਾਉਣੇ ਪੈਣਗੇ, ਸ਼ਾਇਦ ਇੱਕ ਦੋ ਹਫ਼ਤਿਆਂ ਵਿੱਚ ਹੀ ਖੁੱਲ੍ਹੇ ਕਰਵਾਉਣੇ ਪੈ ਜਾਣ। ਮੇਰੀ ਸੱਸ ਨੇ ਕਿਹਾ ਕਿ ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਆਂ, ਜ਼ਰੂਰ ਮਜ਼ਾਕ ਕਰਦੀ ਆਂ, ਪਰ ਹੋਣ ਵਾਲੀ ਵਹੁਟੀ ਦੇ ਨਾਲ ਇੱਦਾਂ ਦਾ ਮਜ਼ਾਕ ਨਹੀਂ ਕਰਦੇ। ਹੋਣ ਵਾਲੀ ਵਹੁਟੀ 'ਤੇ ਰੱਬ ਦੀ ਬਹੁਤ ਵੱਡੀ ਰਹਿਮ ਹੈ, ਉਹਦਾ ਵਿਆਹ ਹੋਣ ਲੱਗਿਆ। ਜਦੋਂ ਵਿਦਾ ਹੋ ਜਾਂਦੀ ਹੈ ਤਾਂ ਆਪਣੇ ਘਰ ਵਿੱਚ ਪੈਰ ਰੱਖਦਿਆਂ ਜੋ ਵੀ ਦੁਆ ਕਰੇ ਪੂਰੀ ਹੋ ਜਾਂਦੀ, ਉਹਦਾ ਦਿਲ ਨਾ ਦੁਖਾ। ਮੈਂ ਆਪਣੀ ਸੱਸ ਵੱਲ ਦੇਖਿਆ ਤੇ ਹੈਰਾਨ ਰਹਿ ਗਿਆ। ਮੇਰੀ ਭੈਣ ਦਾ ਚਿਹਰਾ ਇੱਦਾਂ ਹੋ ਗਿਆ ਸੀ ਜਿੱਦਾਂ ਉਹਦੀ ਬੇਇੱਜ਼ਤੀ ਹੋ ਗਈ। ਪਹਿਲੀ ਵਾਰ ਇੱਦਾਂ ਲੱਗਿਆ ਕਿ ਕਿਸੇ ਨੇ ਮੇਰਾ ਸਾਥ ਦਿੱਤਾ, ਪਰ ਉਹ ਤਾਂ ਅੱਖਾਂ ਤੋਂ ਅੰਨ੍ਹੀ ਸੀ। ਜੇ ਮੈਨੂੰ ਦੇਖ ਲੈਂਦੀ ਤਾਂ ਸ਼ਾਇਦ ਕਦੇ ਵੀ ਮੇਰਾ ਸਾਥ ਨਾ ਦਿੰਦੀ। ਮੈਂ ਆਪਣੇ ਘਰ ਵਾਲੇ ਦੀ ਫੋਟੋ ਦੇਖੀ, ਉਹ ਤਾਂ ਸ਼ਕਲ ਤੋਂ ਹੀ ਬੜਾ ਗੁੱਸੇ ਵਾਲਾ ਲੱਗਦਾ ਸੀ। ਹੁਣ ਮੈਨੂੰ ਡਰ ਲੱਗਦਾ ਪਿਆ ਸੀ ਕਿ ਮੇਰੀ ਸੱਸ ਨੇ ਵੀ ਦੱਸਿਆ ਕਿ ਮੇਰਾ ਇੱਕ ਹੀ ਮੁੰਡਾ ਬਹੁਤ ਭਾਵੁਕ ਜਿਹਾ, ਜਲਦੀ ਗੁੱਸੇ ਹੋ ਜਾਂਦਾ, ਇਸ ਲਈ ਕੋਈ ਚੰਗੀ ਤੇ ਸਬਰ ਕਰਨ ਵਾਲੀ ਕੁੜੀ ਚਾਹੀਦੀ ਹੈ। ਮੈਂ ਵਿਦਾ ਹੋ ਗਈ। ਉਸ ਵੇਲੇ ਮੈਂ ਬਿਲਕੁਲ ਚੁੱਪ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕੋਈ ਜਿਉਂਦੀ ਲਾਸ਼ ਹੋਵੇ। ਮੈਂ ਆਪਣੇ ਆਪ ਨੂੰ ਕਮਰੇ ਵਿੱਚ ਬੈਠੀ ਸੀ। ਅੱਜ ਮੇਰੀ ਸੁਹਾਗ ਰਾਤ ਸੀ। ਮੇਰਾ ਘਰ ਵਾਲਾ ਆਉਣ ਵਾਲਾ ਸੀ। ਮੈਨੂੰ ਪਤਾ ਸੀ ਕਿ ਉਹ ਮੈਨੂੰ ਦੇਖ ਕੇ ਉਲਟੀਆਂ ਸਿੱਧੀਆਂ ਗੱਲਾਂ ਕਰੂਗਾ, ਪਰ ਮੈਂ ਸਭ ਸੁਣਨਾ ਸੀ ਤੇ ਸਾਰੀ ਜ਼ਿੰਦਗੀ ਸਭ ਕੁਝ ਬਰਦਾਸ਼ਤ ਕਰਨਾ ਸੀ। ਮੇਰੇ ਘਰ ਵਾਲੇ ਨੇ ਜਿੱਦਾਂ ਹੀ ਕਮਰੇ ਵਿੱਚ ਪੈਰ ਰੱਖਿਆ ਤਾਂ ਮੈਂ ਡਰ ਗਈ ਸੀ। ਉਹਨੇ ਆਪਣੀ ਸ਼ੇਰਵਾਨੀ ਲਾਹੀ ਤੇ ਮੇਰੇ ਵੱਲ ਰੱਖ ਦਿੱਤੀ। ਉਹ ਇਕੱਲੀ ਕਮੀਜ਼ ਵਿੱਚ ਸੀ। ਉਹਨੇ ਆ ਕੇ ਮੇਰਾ ਘੁੰਡ ਚੁੱਕਿਆ ਤੇ ਕਹਿਣ ਲੱਗਿਆ, ਵਾਹ!
ਉਹਨੇ ਕਿਹਾ, ਤੂੰ ਤਾਂ ਬਹੁਤ ਸੋਹਣੀ ਆ। ਮੈਂ ਹੈਰਾਨ ਸੀ ਕਿ ਸਭ ਕੁਝ ਠੀਕ ਤਾਂ ਚੱਲ ਰਿਹਾ। ਉਹਨੇ ਮੇਰੇ ਨੂੰ ਮੂੰਹ ਦਿਖਾਈ ਦਾ ਤੋਹਫ਼ਾ ਦਿੱਤਾ ਤੇ ਕਿਹਾ, ਤੈਨੂੰ ਆਪਣਾ ਤੋਹਫ਼ਾ ਪਸੰਦ ਆਇਆ? ਫਿਰ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਪਿਆ ਸੀ। ਅੱਜ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੋ ਰਹੀ। ਅਸੀਂ ਇੱਕ ਦੂਸਰੇ ਦਾ ਸਾਥ ਦੇਵਾਂਗੇ, ਹਮੇਸ਼ਾ ਇੱਕ ਦੂਸਰੇ ਨਾਲ ਖੜ੍ਹੇ ਰਵਾਂਗੇ। ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ। ਮੈਨੂੰ ਇੱਦਾਂ ਲੱਗਦਾ ਸੀ ਕਿ ਤੁਹਾਡੇ ਨਾਲ ਮੇਰੀ ਜ਼ਿੰਦਗੀ ਬਹੁਤ ਚੰਗੀ ਲੰਘੂਗੀ। ਸਾਰੀ ਰਾਤ ਬੀਤ ਗਈ ਸੀ। ਅਗਲਾ ਦਿਨ ਵੀ ਆ ਗਿਆ ਸੀ। ਮੇਰਾ ਘਰ ਵਾਲਾ ਹਜੇ ਤੱਕ ਬਿਲਕੁਲ ਠੀਕ ਸੀ। ਕਿਸੇ ਨਾਲ ਫੋਨ ਤੇ ਗੱਲ ਕਰਦਾ ਸੀ। ਸ਼ਾਇਦ ਉਹਨੂੰ ਕੋਈ ਵਿਆਹ ਦੀ ਵਧਾਈ ਦਿੰਦਾ ਸੀ। ਮੈਂ ਉਹਦੀਆਂ ਗੱਲਾਂ ਸੁਣ ਲਈਆਂ। ਉਹ ਕਹਿ ਰਿਹਾ ਸੀ ਕਿ ਰੱਬ ਦਾ ਬਹੁਤ ਵੱਡਾ ਧੰਨਵਾਦ ਹੈ, ਬਹੁਤ ਚੰਗੀ ਹਮਸਫ਼ਰ ਮਿਲੀ, ਬਹੁਤ ਸੋਹਣੀ ਹੈ। ਮੈਂ ਬਹੁਤ ਖੁਸ਼ ਹਾਂ। ਉਹਦੇ ਨਾਲ ਇੱਦਾਂ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਵਧੀਆ ਲੰਘਣ ਵਾਲੀ। ਇੱਦਾਂ ਦੀ ਔਰਤ ਹਰ ਬੰਦੇ ਨੂੰ ਚਾਹੀਦੀ ਹੁੰਦੀ ਹੈ। ਮੇਰੇ ਤਾਂ ਸੁਪਨੇ ਪੂਰੇ ਹੋ ਗਏ। ਮੈਂ ਹਮੇਸ਼ਾ ਤੋਂ ਹੀ ਇੱਦਾਂ ਦੇ ਘਰ ਵਾਲੀ ਲੱਭਦਾ ਸੀ ਜੋ ਇੰਨੀ ਸੋਹਣੀ ਹੋਵੇ। ਫਿਰ ਘਰ ਵਾਲੀ ਆਪਣੀ ਪਸੰਦ ਦੀ ਹੋਵੇ ਤਾਂ ਜ਼ਿੰਦਗੀ ਵਧੀਆ ਲੰਘ ਜਾਂਦੀ ਹੈ। ਮੈਂ ਹੈਰਾਨ ਹੋਈ ਕਿ ਮੈਂ ਉਹਦੀ ਪਸੰਦ ਦੀ ਹਾਂ। ਇੱਦਾਂ ਦੀ ਘਰਵਾਲੀ ਉਹਨੂੰ ਚਾਹੀਦੀ ਸੀ। ਵਿਆਹ ਤੋਂ ਤਿੰਨ ਦਿਨ ਬਾਅਦ ਮੇਰੀ ਮਾਂ ਨੇ ਸਾਨੂੰ ਆਪਣੇ ਘਰ ਬੁਲਾਇਆ। ਮੈਂ ਆਪਣੇ ਘਰ ਵਾਲੇ ਦੇ ਨਾਲ ਜਦੋਂ ਘਰ ਗਈ ਤਾਂ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਕੱਪੜੇ ਕਿੱਦਾਂ ਦੇ ਪਾਏ ਹੋਏ, ਉੱਪਰ ਕੋਈ ਚੁੰਨੀ ਲੈਣੀ ਸੀ। ਮੈਂ ਕਿਹਾ, ਇਹਦੀ ਲੋੜ ਨਹੀਂ, ਜੋ ਚੁੰਨੀ ਸੂਟ ਦੇ ਨਾਲ ਆ ਉਹ ਮੈਂ ਚੰਗੀ ਤਰ੍ਹਾਂ ਲਈ ਹੋਈ। ਮੇਰੇ ਘਰ ਵਾਲੇ ਨੂੰ ਇੱਦਾਂ ਹੀ ਪਸੰਦ। ਮਾਂ ਨੇ ਮੈਨੂੰ ਹੈਰਾਨ ਹੋ ਕੇ ਦੇਖਿਆ। ਉਹਨੇ ਕਿਹਾ, ਤੇਰਾ ਘਰ ਵਾਲਾ ਤੈਨੂੰ ਇੱਕ ਹਫ਼ਤੇ ਵਿੱਚ ਹੀ ਵਾਪਸ ਛੱਡ ਦੇਊਗਾ। ਮੈਂ ਕਿਹਾ, ਇੱਕ ਹਫ਼ਤਾ ਕੀ, ਸਾਰੀ ਜ਼ਿੰਦਗੀ ਨਹੀਂ ਛੱਡੂ। ਮੇਰੇ ਘਰ ਵਾਲੇ ਨੇ ਮੇਰੀ ਮਾਂ ਨੂੰ ਦੇਖਿਆ ਤੇ ਕਹਿਣ ਲੱਗਾ, ਕੀ ਗੱਲ ਮਾਂ, ਕੋਈ ਪਰੇਸ਼ਾਨੀ ਹੈ? ਉਹਨੇ ਕਿਹਾ, ਨਹੀਂ ਨਹੀਂ, ਤੁਸੀਂ ਰੋਟੀ ਖਾਓ। ਤਾਂ ਮੇਰੀਆਂ ਭੈਣਾਂ ਵੀ ਉੱਥੇ ਸੀ। ਮੇਰਾ ਘਰ ਵਾਲੇ ਨੇ ਉਹਨਾਂ ਦੀ ਬਹੁਤ ਤਾਰੀਫ ਕੀਤੀ ਸੀ ਕਿ ਜਦ ਦੀ ਅਨੀਤਾ ਮੇਰੀ ਜ਼ਿੰਦਗੀ ਵਿੱਚ ਆਈ ਹੈ, ਮੇਰੀ ਤਾਂ ਜ਼ਿੰਦਗੀ ਪੂਰੀ ਹੋ ਗਈ। ਮੈਂ ਬਹੁਤ ਖੁਸ਼ ਹਾਂ, ਮੇਰਾ ਬਹੁਤ ਧਿਆਨ ਰੱਖ ਰਿਹਾ ਸੀ। ਅਸੀਂ ਇੱਕ ਹੀ ਪਲੇਟ ਵਿੱਚ ਰੋਟੀ ਖਾਧੀ ਤੇ ਉਹ ਮੈਨੂੰ ਬਾਹਰ ਘੁਮਾਉਣ ਲਈ ਲੈ ਗਿਆ। ਉਹਨੇ ਮੈਨੂੰ ਕੋਈ ਵੱਡੀ ਚੁੰਨੀ ਜਾਂ ਚਾਦਰ ਲੈਣ ਲਈ ਨਹੀਂ ਕਿਹਾ। ਉਹਦੇ ਕੋਲ ਗੱਡੀ ਸੀ। ਉਹਨੇ ਕਿਹਾ ਕਿ ਗੱਡੀ ਵਿੱਚ ਹੀ ਤਾਂ ਬੈਠਣਾ। ਬਹੁਤ ਚੰਗੇ ਤਰੀਕੇ ਨਾਲ ਮੇਰੇ ਨਾਲ ਪੇਸ਼ ਆਉਂਦਾ ਸੀ। ਵਾਰ-ਵਾਰ ਮੇਰੇ ਵੱਲ ਦੇਖ ਕੇ ਮੁਸਕਰਾਉਂਦਾ ਸੀ। ਮੇਰੇ ਕੰਨ ਵਿੱਚ ਕੁਝ ਕਹਿੰਦਾ, ਫਿਰ ਅਸੀਂ ਦੋਨੇ ਹੱਸਦੇ। ਕਦੇ ਮੈਨੂੰ ਫੋਨ ਤੇ ਸਾਡੀ ਕੋਈ ਫੋਟੋ ਦਿਖਾਉਂਦਾ ਸੀ। ਮੇਰੀ ਮਾਂ ਤੇ ਮੇਰੀਆਂ ਭੈਣਾਂ ਸਭ ਕੁਝ ਦੇਖ ਰਹੀਆਂ ਸੀ। ਉਹਦੇ ਚਿਹਰੇ ਤੇ ਅਜੀਬ ਜਿਹੇ ਹੋ ਗਏ ਸੀ। ਉਹ ਹੈਰਾਨ ਹੁੰਦੀਆਂ ਸੀ ਕਿ ਉਹਦਾ ਮੇਰਾ ਘਰ ਵਾਲਾ ਮੈਨੂੰ ਆਪਣੇ ਹੱਥਾਂ ਤੇ ਛਾਵਾਂ ਕਰ ਰਿਹਾ। ਸਿਰਫ ਵਿਆਹ ਦੇ ਸ਼ੁਰੂ ਦੇ ਦਿਨਾਂ ਤੋਂ ਨਹੀਂ, ਅੱਜ ਸਾਡੇ ਵਿਆਹ ਨੂੰ ਛੇ ਸਾਲ ਹੋ ਗਏ, ਮੇਰੇ ਬੱਚੇ ਵੀ ਹੋ ਗਏ। ਅੱਜ ਵੀ ਮੇਰਾ ਘਰ ਵਾਲਾ ਮੇਰੇ ਨਾਲ ਉੱਦਾਂ ਹੀ ਰਹਿੰਦਾ ਤੇ ਬਹੁਤ ਖੁਸ਼ ਹਾਂ। ਸ਼ਾਇਦ ਵਿਆਹੇ ਬੰਦੇ ਨੂੰ ਇਹਨਾਂ ਸਭ ਗੱਲਾਂ ਨਾਲ ਫਰਕ ਨਹੀਂ ਪੈਂਦਾ, ਉਹਨੂੰ ਇਹੀ ਸਭ ਕੁਝ ਚੰਗਾ ਲੱਗਦਾ। ਰੱਬ ਦਾ ਸ਼ੁਕਰ ਹੈ ਕਿ ਮੇਰੀ ਮਾਂ ਤੇ ਮੇਰੀਆਂ ਭੈਣਾਂ ਨੇ ਮੈਨੂੰ ਬੜੇ ਦੁੱਖ ਦਿੱਤੇ ਸੀ, ਪਰ ਮੇਰੇ ਘਰ ਵਾਲੇ ਨੇ ਸਾਰੇ ਦੁੱਖ ਖਤਮ ਕਰ ਦਿੱਤੇ। ਮੈਨੂੰ ਇੱਕ ਚੰਗਾ ਘਰ ਵਾਲਾ ਮਿਲਿਆ ਜੋ ਮੇਰਾ ਬਹੁਤ ਧਿਆਨ ਰੱਖਦਾ ਸੀ। ਉਹਨੇ ਅੱਜ ਤੱਕ ਮੈਨੂੰ ਕੋਈ ਇੱਦਾਂ ਦੀ ਗੱਲ ਨਹੀਂ ਕਹੀ ਸੀ ਜਿਹਦੇ ਨਾਲ ਮੈਨੂੰ ਛੋਟਾ ਮਹਿਸੂਸ ਹੋਵੇ। ਮੈਂ ਉਹਦੇ ਨਾਲ ਬਹੁਤ ਖੁਸ਼ ਸੀ। ਉਹਦੀ ਮਾਂ ਇੱਕ ਚੰਗੀ ਔਰਤ ਸੀ। ਉਹਨੇ ਆਪਣੇ ਮੁੰਡੇ ਦੀ ਬਹੁਤ ਚੰਗੀ ਪਰਵਰਿਸ਼ ਕੀਤੀ ਸੀ। ਉਹਨੂੰ ਔਰਤ ਦੀ ਇੱਜ਼ਤ ਕਰਨ ਵਾਲਾ ਬੰਦਾ ਬਣਾਇਆ ਸੀ। ਇਹ ਕੋਈ ਛੋਟੀ ਗੱਲ ਨਹੀਂ। ਮੇਰਾ ਘਰ ਵਾਲਾ ਮੇਰੀ ਬਹੁਤ ਇੱਜ਼ਤ ਕਰਦਾ ਸੀ ਤੇ ਅੱਜ ਵੀ ਮੈਨੂੰ ਹੱਦ ਤੋਂ ਜ਼ਿਆਦਾ ਪਿਆਰ ਕਰਦਾ ਸੀ। ਹਾਂਜੀ, ਕਹਾਣੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਬੈਲ ਨੂੰ ਆਲ ਤੇ ਪ੍ਰੈਸ ਕਰਨਾ ਤਾਂ ਕਿ ਹਰੇਕ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।